ਢਾਈ ਮਹੀਨੇ ਪਹਿਲਾਂ ਨਵ ਵਿਆਹੀ ਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਹੈ। ਦੱਸ ਦਈਏ, ਪਰਿਵਾਰਕ ਮੈਂਬਰਾਂ ਵੱਲੋਂ ਸਹੁਰੇ ਪੱਖ ਦੇ ਉੱਤੇ ਦਾਜ ਮੰਗਣ ਦੇ ਦੋਸ਼ ਲਗਾਏ ਹਨ ਅਤੇ ਪੁਲਿਸ ਨੇ ਇਸ ਸੰਬੰਧੀ ਮਾਮਲਾ ਵੀ ਦਰਜ ਕਰ ਲਿਆ ਹੈ। ਘਟਨਾ ਸਥਾਨ ਉੱਤੇ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਟੀਮ ਪੁਲਿਸ ਦੀ ਮੌਜੂਦਗੀ ਵਿੱਚ ਪਹੁੰਚੀ ਅਤੇ ਲਟਕਦੀ ਲਾਸ਼ ਨੂੰ ਉਤਾਰ ਕੇ ਸਰਕਾਰੀ ਹਸਪਤਾਲ ਪੋਸਟਮਾਰਟਮ ਲਈ ਭੇਜਿਆ ਅਤੇ ਮਹਿਲਾ ਦੀ ਪਹਿਚਾਣ ਬਾਈ ਸਾਲਾ ਅਰਸ਼ਦੀਪ ਕੌਰ ਵਜੋਂ ਹੋਈ ਹੈ, ਜਿਸ ਦਾ ਵਿਆਹ ਢਾਈ ਮਹੀਨੇ ਪਹਿਲਾਂ ਬਠਿੰਡਾ ਦੇ ਬਾਬਾ ਫਰੀਦ ਨਗਰ ਵਿੱਚ ਬਲਵਿੰਦਰ ਸਿੰਘ ਨਾਲ ਹੋਇਆ ਸੀ। ਪਰਿਵਾਰ ਨੇ ਦਾਜ ਮੰਗਣ ਕਾਰਨ ਤੰਗ ਕਰਨ ਦੇ ਦੋਸ਼ ਲਗਾਏ ਨੇ ਅਤੇ ਇਸ ਦੇ ਨਾਲ ਹੀ ਇੱਕ ਵਾਰ ਆਪਾਂ ਬਿਆਨਾਂ ਨੂੰ ਵੀ ਨਜ਼ਰ ਪਾਉਂਦੇ ਹਾਂ, ਸੁਣਦੇ ਹਾਂ ਕੀ ਕਿਹਾ।
ਬਠਿੰਡਾ ਦੇ ਬਾਬਾ ਫਰੀਦ ਨਗਰ ਗਲੀ ਨੰਬਰ ਪੰਜ ਦੇ ਵਿੱਚ ਰਹਿਣ ਵਾਲੀ ਇੱਕ ਬਾਈ ਸਾਲਾਂ ਦੀ ਲੜਕੀ ਅਰਸ਼ਦੀਪ ਨੇ ਘਰੇ ਫੰਦਾ ਲਾ ਕੇ ਸੁਸਾਈਡ ਕਰ ਲਿਆ, ਜਦੋਂ ਕਿ ਉਹਦੇ ਫੈਮਿਲੀ ਮੈਂਬਰਾਂ ਦਾ ਕਹਿਣਾ ਹੈਗਾ ਅਰਸ਼ਦੀਪ ਦੇ ਵੀ ਦਹੇਜ ਦੇ ਵਾਸਤੇ ਇਹਦੇ ਸਸੁਰਾਲੀਆਂ ਨੇ ਜਿਹੜਾ ਹੈਗਾ ਇਸ ਨੂੰ ਤੰਗ ਪਰੇਸ਼ਾਨ ਕਰਦੇ ਸੀ ਤੇ ਉਹਨਾਂ ਨੇ ਗਲਾ ਘੋਟ ਕੇ ਜਿਹੜਾ ਹੈਗਾ ਇਹਦੀ ਹੱਤਿਆ ਕੀਤੀ ਹੈ। ਇਸ ਸਬੰਧ ਦੇ ਵਿੱਚ ਥਾਣਾ ਕੈਂਟ ਵੱਲੋਂ ਮਾਮਲਾ ਦਰਜ ਕਰਕੇ ਸਸੁਰਾਲੀਆਂ ਦੇ ਖਿਲਾਫ ਅਗਲੀ ਜਾਂਚ ਵੀ ਸ਼ੁਰੂ ਕਰਤੀ ਹੈ। ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਟੀਮ ਵੱਲੋਂ ਮ੍ਰਿਤਕ ਡੈੱਡ ਬੋਡੀ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈਗਾ। ਬਾਕੀ ਮਾਮਲੇ ਦੀ ਜਾਂਚ ਤੋਂ ਬਾਅਦ ਜਿਹੜੀ ਹੈ ਅਗਲੀ ਕਾਰਵਾਈ ਦਾ ਪਤਾ ਲੱਗੂਗਾ।